State special operation cell Amritsar ਨੇ ਬਿਆਸ ਦੇ ਨੇੜੇ ISI agent ਨੂੰ ਕਾਬੂ ਕੀਤਾ ਹੈ, ਜਿਸ ਨੂੰ ਅਦਾਲਤ ਵਿੱਚ ਪੇਸ਼ ਕਰਕੇ 19 ਮਾਰਚ ਤੱਕ ਦਾ ਪੁਲਿਸ ਰਿਮਾਂਡ ਲਿਆ ਗਿਆ। ਕਾਬੂ ਕੀਤੇ ਗਏ ISI agent ਤੇ ਭਾਰਤ ਦੀ ਖੁਫੀਆ ਜਾਣਕਾਰੀ pakistan ਭੇਜਣ ਦੇ ਦੋਸ਼ ਨੇ। ਇਸ ਦੇ ਨਾਲ ਹੀ amritsar ਜ਼ਿਲ੍ਹੇ ਨਾਲ ਸੰਬੰਧਿਤ ਤਿੰਨ ਹੋਰ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ ਵਿੱਚ ਸ਼ਾਮਲ ਹੋਣ ਤੇ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤਿੰਨ ਮੁਲਜ਼ਮਾਂ ਖਿਲਾਫ ਆਰਮਜ਼ ਐਕਟ ਦਾ ਮਾਮਲਾ ਦਰਜ ਕੀਤਾ ਗਿਆ। ਇਹਨਾਂ ਕੋਲੋਂ ਦੋ ਪਿਸਤੌਲ ਅਤੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ।
ਇੱਕ ਦਿਨ 14 ਰੌਂਦ ਦੀ ਰਿਕਵਰੀ ਆ, ਆਰਮਜ਼ ਐਕਟ ਦਾ ਪਰਚਾ, 3 ਦਿਨ ਦਾ ਪੁਲਿਸ ਰਿਮਾਂਡ ਆ, that's it.
Sir, ਸਰ ਇਹਨਾਂ ਦੇ
sir, Ram Kumar, sir, ਜਿਹੜਾ ਰਾਮ ਕੁਮਾਰ ਫੜਿਆ ਜੀ, ਉਹ ਆਈਐਸਆਈ ਦੇ।
ਉਹ ਜਸੂਸੀ ਦੇ ਕੇਸ 'ਚ ਫੜਿਆ, ਉਹਦੇ ਕੋਲ ਡਾਕੂਮੈਂਟਸ ਦੀ ਰਿਕਵਰੀ ਆ, ਉਹਦਾ 19 ਤੱਕ ਪੁਲਿਸ ਰਿਮਾਂਡ।
ਸਰ, ਅਰੈਸਟ ਕਿਸ ਕੇਸ ਤੁਸੀਂ ਪੁਲਿਸ ਨੇ ਪਾਈ ਹੈ, ਕਿਸ ਜਗ੍ਹਾ ਪਾਈ ਹੈ ਇਹਦੀ ਅਰੈਸਟ? ਤੁਸੀਂ ਕਿਸ ਡਿਪਾਰਟਮੈਂਟ ਨੇ
ਰਾਮ ਕੁਮਾਰ ਦੇ ਬਾਰੇ ਦੱਸ ਦਿਓ ਜੀ।
ਰਾਮ
ਪਾਈ ਹੈ?
ਰਾਮ।
ਕੁਮਾਰ ਜਿਹੜਾ ਬਿਆਸ ਤੋਂ ਫੜਿਆ ਗਿਆ ਤੇ ਜਿਹੜੇ ਇਹ ਤਿੰਨ ਬੰਦੇ ਨੇ, ਇਹ amritsar ਤੋਂ ਫੜੇ।
ਜੀ।
ਪੁਲਿਸ ਮੁਤਾਬਕ ਮਨਜੀਤ ਸਿੰਘ, ਜਗਦੇਵ ਸਿੰਘ, ਬਲਜੀਤ ਸਿੰਘ ਨਾਮ ਦੇ ਇਹ ਮੁਲਜ਼ਮ Punjab ਵਿੱਚ ਅੱਤਵਾਦੀ ਗਤੀਵਿਧੀਆਂ ਵਿੱਚ ਸ਼ਾਮਲ ਸਨ। ਪੁਲਿਸ ਮੁਤਾਬਕ ਫੜੇ ਗਏ ਨੌਜਵਾਨ ਵਿਦੇਸ਼ਾਂ ਵਿੱਚ ਰਹਿ ਰਹੇ ਅੱਤਵਾਦੀਆਂ ਦੇ ਸੰਪਰਕ ਵਿੱਚ ਫੇਸਬੁੱਕ ਦੇ ਜ਼ਰੀਏ ਉਹਨਾਂ ਨਾਲ ਜੁੜੇ ਹੋਏ ਸਨ। ਇਹ Punjab ਵਿੱਚ ਬੇਅਦਬੀ ਲਈ ਜ਼ਿੰਮੇਵਾਰ ਲੋਕਾਂ ਖਿਲਾਫ ਕੋਈ ਵੱਡੀ ਕਾਰਵਾਈ ਕਰਨਾ ਚਾਹੁੰਦੇ ਸਨ। ਗ੍ਰਿਫਤਾਰ ਕੀਤਾ ਗਿਆ ਬਲਜੀਤ ਸਿੰਘ ਥਾਈਲੈਂਡ ਅਤੇ ਮਨਜੀਤ ਸਿੰਘ ਮਲੇਸ਼ੀਆ ਤੋਂ ਆਇਆ। ਦੂਜੇ ਪਾਸੇ ਫਾਜ਼ਿਲਕਾ ਵਾਸੀ ਰਾਮ ਕੁਮਾਰ ਨੂੰ pakistan ਖੁਫੀਆ ਸੰਗਠਨ PIO ਦੇ ਸੰਪਰਕ ਵਿੱਚ ਸੀ। ਉਹ ਉਹਨਾਂ ਨੂੰ ਸੰਵੇਦਨਸ਼ੀਲ ਫੌਜੀ ਜਾਣਕਾਰੀ ਦੇ ਰਿਹਾ ਸੀ। ਪੁਲਿਸ ਨੇ ਉਸ ਦੇ ਕਬਜ਼ੇ ਵਿੱਚੋਂ ਦੋ ਮੋਬਾਈਲ ਫੋਨ, 4 ਸਿਮ ਕਾਰਡ ਬਰਾਮਦ ਕੀਤੇ ਨੇ। ਪੁੱਛਗਿੱਛ ਬਾਅਦ ਮੁਲਜ਼ਮ ਨੇ ਖੁਲਾਸਾ ਕੀਤਾ ਹੈ ਕਿ ਉਹ pakistan 'ਚ ਇੱਕ ISI agent ਦੇ ਸੰਪਰਕ ਵਿੱਚ ਸੀ ਅਤੇ ਉਸ ਨੂੰ ਭਾਰਤ pakistan ਸਰਹੱਦ ਦੇ ਨਾਲ-ਨਾਲ ਭਾਰਤੀ ਫੌਜ ਯੂਨਿਟਾਂ ਦੀ ਜਾਣਕਾਰੀ ਮੁਹੱਈਆ ਕਰਵਾਉਣ ਦਾ ਕੰਮ ਕਰਦਾ ਸੀ। ਜਾਸੂਸ ਏਜੰਟ ਨੇ ਆਪਣੇ ਪਾਕਿਸਤਾਨੀ ਹੈਂਡਲਰ ਨੂੰ WhatsApp ਦੇ ਰਾਹੀਂ ਸੰਵੇਦਨਸ਼ੀਲ ਫੌਜੀ ਜਾਣਕਾਰੀ ਦਿੱਤੀ ਹੈ। ਇਸ ਤੋਂ ਇਲਾਵਾ ਮੁਲਜ਼ਮ ਨੇ ਪਾਕਿਸਤਾਨੀ ਖੁਫੀਆ ਸੰਗਠਨਾਂ ਨੂੰ ਭਾਰਤੀ ਮੋਬਾਈਲ ਨੰਬਰ ਵੀ ਮੁਹੱਈਆ ਕਰਵਾਏ ਨੇ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।